ਸੋ ਸ਼ਹਿਬਾਜ਼ ਭਾਵੇਂ ਇਸ ਦੁਨੀਆ ਤੇ ਨਹੀਂ ਰਿਹਾ, ਸ਼ਹਿਬਾਜ਼ ਦਾ ਸੰਸਕਾਰ ਵੀ ਕਰ ਦਿੱਤਾ ਗਿਆ, ਪਰ ਸ਼ਹਿਬਾਜ਼ ਇੱਕ ਵੱਡਾ ਸੁਨੇਹਾ ਉਹਨਾਂ ਪੇਰੈਂਟਸ ਨੂੰ, ਉਹਨਾਂ ਬੱਚਿਆਂ ਨੂੰ ਜਿਹੜੇ ਬੱਚੇ ਜਿੱਦ ਕਰਦੇ ਨੇ ਕਿ ਨਹੀਂ ਸਾਨੂੰ ਆਹ ਚੀਜ਼ ਲੈ ਕੇ ਦਿਓ, ਆਹ ਝੂਟੇ ਲੈ ਕੇ ਦਿਓ, ਆਹ ਕਈ ਚੀਜ਼ਾਂ ਜਿਹੜੀਆਂ ਬੱਚੇ ਇੰਜੋਏ ਕਰਨ ਨੂੰ ਮੰਗਦੇ ਨੇ, ਜਿੱਦਾਂ ਕਰਦੇ ਨੇ, ਉਹਨਾਂ ਬੱਚਿਆਂ ਲਈ ਵੀ ਸੁਨੇਹਾ ਹੈ ਕਿ ਜਿੱਦ ਨਾ ਕਰੋ। ਜੋ ਮਾਪੇ ਕਹਿੰਦੇ ਤੁਹਾਡੇ ਭਲੇ ਦੀ ਗੱਲ ਕਰਦੇ ਨੇ। ਸੋ ਮਾਪਿਆਂ ਨੂੰ ਵੀ ਚਾਹੀਦਾ ਕਿ ਆਪਣੇ ਬੱਚਿਆਂ ਦੀ ਜਿੱਦ, ਜ਼ਰੂਰੀ ਨਹੀਂ ਕਿ ਉਹ ਜਿੱਦ ਨੂੰ ਪੁਗਾਓ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਵੀ ਪੁੱਤ ਵਿੱਚ ਇਹਦੇ ਵਿੱਚ ਆਹ ਨੁਕਸਾਨ ਹੋ ਸਕਦਾ, ਇਹਦੇ ਵਿੱਚ ਤੁਹਾਡਾ ਖਤਰਾ ਹੈ। ਉਸ ਇਹ ਚੀਜ਼ਾਂ ਦਾ ਇੱਕ ਸੁ- ਬਹੁਤ ਵੱਡਾ ਸੁਨੇਹਾ ਜਿਹੜਾ ਸ਼ਹਿਬਾਜ਼ ਆਪਣੀ ਮੌਤ ਦੇ ਨਾਲ ਇਸ ਦੁਨੀਆ ਨੂੰ ਦੇ ਕੇ ਗਿਆ, ਕਿਉਂਕਿ ਸ਼ਹਿਬਾਜ਼ ਨੇ ਵੀ ਜਿੱਦ ਕੀਤੀ ਸੀ ਕਿ ਜਦੋਂ ਉਹਦੇ ਪੇਰੈਂਟਸ ਜਿਹੜੇ ਆ ElanteMall ਦੇ ਵਿੱਚੋਂ ਸ਼ਾਪਿੰਗ ਕਰਕੇ ਬਾਹਰ ਨਿਕਲੇ ਤਾਂ ਉਹ ਝੂ ਟ੍ਰੇਨ ਦੇਖ ਕੇ ਉਹਨੇ ਜਿੱਦ ਕੀਤੀ ਕਿ ਮੈਂ ਟ੍ਰੇਨ ਦੇ ਵਿੱਚ ਸਫ਼ਰ ਕਰਨਾ, ਮੈਂ ਟ੍ਰੇਨ ਦੇ ਝੂਟੇ ਲੈਣੇ ਨੇ। ਸੋ ਉਹ ਝੂਟੇ ਅੱਜ ਉਹ ਪਰਿਵਾਰ ਨੂੰ ਕਿੰਨੇ ਮਹਿੰਗੇ ਪਏ। ਇੱਕ ਉਹਨਾਂ ਦਾ ਜੀ ਜਿਹੜਾ ਕਰਦਾ ਇਕਲੌਤਾ, ਉਹ ਜਿਹੜਾ ਦੂਜਾ ਪੁੱਤ ਸੀ, ਦਸ ਸਾਲ ਦਾ ਪੁੱਤ, ਪੰਜਵੀਂ 'ਚ ਪੜ੍ਹਦਾ, ਉਹ ਅੱਜ ਦੁਨੀਆ ਨੂੰ ਅਲਵਿਦਾ ਕਹਿ ਗਿਆ। ਸੋ ਇਹੋ ਜਿਹੇ ਜਿੱਦਾਂ ਨਾ ਕਰੋ, ਇਹੋ ਜਿਹੇ ਜਿੱਦ ਵੀ ਇੱਕ ਤੁਹਾਡੇ ਅ, ਹਾਦਸੇ ਦਾ ਕਾਰਨ ਬਣ ਸਕਦੀ ਆ। ਅ, ਇਹੀ ਇੱਕ ਸੁਨੇਹਾ ਜਿਹੜਾ ਸ਼ਹਿਬਾਜ਼ ਆਪਣੀ ਮੌਤ ਤੋਂ ਬਾਅਦ ਦੇ ਕੇ ਗਿਆ। ਇਹ ਗਰੀਬ ਪਰਿਵਾਰ ਦਾ ਬਹੁਤ, ਤੁਸੀਂ ਦੇਖ ਸਕਦੇ ਘਰ ਦੀਆਂ ਤਸਵੀਰਾਂ ਕਿ ਇਹ ਉਹ ਗਰੀਬ ਪਰਿਵਾਰ ਹੈ, ਘਰ ਦੇ ਹਾਲਾਤ ਦੇਖ ਸਕਦੇ। ਇਸ ਪਰਿਵਾਰ ਦਾ ਉਹ ਬੱਚਾ ਜਿਹੜਾ ਆ ਇੰਜੋਏ ਕਰਦਾ ਹੋਇਆ, ਕਿਉਂਕਿ ਉਹਨੇ ਜਿੱਦ ਕੀਤੀ ਜਦੋਂ ਸ਼ਾਪਿੰਗ ਕਰਨ ਤੋਂ ਬਾਅਦ ਪਰਿਵਾਰ ਜਿਹੜਾ ਵਾਪਸ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਘਰ ਚਲੀਏ, ਤਾਂ ਉਸ ਬੱਚੇ ਨੇ ਜਿੱਦ ਕੀਤੀ ਕਿ ਮੈਂ ਟੋਏ ਟ੍ਰੇਨ ਦੇ ਵਿੱਚ ਝੂਟੇ ਲੈਣੇ। ਝੂਟੇ ਲੈਂਦਾ ਹੋਇਆ ਉਹ ਬੱਚਾ ਜਿਹੜਾ ਆ ਟ੍ਰੇਨ ਦਾ ਪਿਛਲਾ ਡੱਬਾ ਜਿਹੜਾ ਹੈ ਗਿਰ ਗਿਆ, ਪਲਟ ਗਿਆ ਔਰ ਪਲਟਣ ਦੇ ਨਾਲ ਜਿਹੜੀ ਉਹਦੀ ਸਿਰ ਤੇ ਸੱਟ ਲੱਗੀ ਆ ਔਰ ਉਹਦੀ ਮੌਤ ਹੋਈ। ਇਹ ਇੱਕ ਸੁਨੇਹਾ ਵੀ ਜਾ ਰਿਹਾ ਹੈ ਉਹਨਾਂ ਪੇਰੈਂਟਸ ਨੂੰ, ਉਹਨਾਂ ਬੱਚਿਆਂ ਨੂੰ ਕਿ ਜਦੋਂ ਵੀ ਤੁਸੀਂ ਇਹੋ ਜਿਹੀਆਂ ਟ੍ਰੇਨਾਂ ਦੇ ਵਿੱਚ ਸਫ਼ਰ ਕਰੋ ਜਾਂ ਆਪਣੇ ਬੱਚਿਆਂ ਨੂੰ ਸਫ਼ਰ ਕਰਾਓ ਤਾਂ ਜ਼ਰੂਰ ਦੇਖੋ ਉਹਦੀ ਪਰਪੱਕਤਾ ਕੀ ਹੈ। ਟ੍ਰੇਨ ਦੇ ਵਿੱਚ ਜਿਹੜੀਆਂ ਟੋਏ ਟ੍ਰੇਨ ਆ, ਉਹਦੇ ਅ, ਜਿਹੜੇ ਡੱਬੇ ਨੇ, ਉਹਨਾਂ ਦੀਆਂ ਤਾਕੀਆਂ ਕਿੱਦਾਂ ਦੀਆਂ ਨੇ, ਉੱਥੇ ਕੀ ਪੁੱਛੋ ਕਿ ਏਜ ਫੈਕਟ ਕੀ ਆ, ਕਿੰਨੇ ਸਾਲ ਦਾ ਬੱਚਾ ਉੱਥੇ ਸਫ਼ਰ ਕਰ ਸਕਦਾ ਆ, ਕਿੰਨੀ ਏਜ ਦਾ ਬੱਚਾ ਉਹਦੇ ਵਿੱਚ ਝੂਟੇ ਲੈ ਸਕਦਾ। ਇਹ ਚੀਜ਼ਾਂ ਸਾਰੀਆਂ ਜਿਹੜੀਆਂ ਖਿਆਲ ਰੱਖਣ ਵਾਲੀਆਂ, ਕਿਉਂਕਿ ਜੇ ਤੁਸੀਂ ਇਹ ਸਾਰਾ ਉਹਨਾਂ ਕੋਲ ਆਪਣੀ ਪੂਰੀ ਵੈਰੀਫਿਕੇਸ਼ਨ ਕਰੋਗੇ, ਪੂਰੀ ਉਹਦੀ ਜਾਣਕਾਰੀ ਲਓਗੇ, ਕੀ ਸਪੀਡ ਹੈ, ਕੀ ਉਹਦੇ ਰੂਲਸ ਐਂਡ ਰੂਲ ਰੈਗੂਲੇਸ਼ਨਸ ਨੇ, ਤਾਂ ਜਿਹੜਾ ਆ ਤੁਹਾਡੇ ਬੱਚੇ ਸੇਫ ਰਹਿ ਸਕਦੇ ਆ। ਨਹੀਂ ਤਾਂ ਚਲੋ ਉਹਦੀ ਸੇਫਟੀ ਨੂੰ ਲੈ ਕੇ ਜੇ ਸੇਫਟੀ ਉਹਨਾਂ ਚੀਜ਼ਾਂ ਦੀ ਸਾਰੀ ਪਰਪੱਕਤਾ ਲਓਗੇ, ਪੂਰੀ ਜਾਣਕਾਰੀ ਲਓਗੇ ਤੇ ਪੂਰੀ ਸੇਫਟੀ ਹੋਊਗੀ ਤੇ ਤੁਹਾਡੇ ਬੱਚੇ ਫਿਰ ਸਹੀ ਸਲਾਮਤ ਹੈ। ਨਹੀਂ ਤੇ ਜਿੱਦਾਂ ਦੇ ਆਪਾਂ ਰਾਤ ਜਿਹੜਾ ਭਾਣਾ ਵਰਤਿਆ ਦਸ ਵਜੇ ਦੇ ਕਰੀਬ, ਜਿਹੜਾ ਸ਼ਹਿਬਾਜ਼ ਜਿਹੜਾ ਜਿਹਦੇ ਸੱਟ ਲੱਗਣ ਨਾਲ ਤੇ ਸਵੇਰੇ ਦੋ ਕੁ ਵਜੇ ਦੀ ਜਿਹੜੀ ਮੌਤ ਹੋ ਗਈ ਆ। ਪਰਿਵਾਰ ਦੇ ਹਾਲਾਤ ਜਿਹੜੇ ਆ ਉਹ ਦੇਖ ਸਕਦੇ, ਦੋ ਪਰਿਵਾ- ਭਰਾ ਆ, ਇੱਕ ਵੱਡਾ ਇੱਕ ਛੋਟਾ ਆ, ਮਾਂ-ਬਾਪ ਦਾ ਰੋ ਕੇ ਬੁਰਾ ਹਾਲ ਹੈ। ਇਹ ਗਰੀਬ ਪਰਿਵਾਰ ਹੈ ਤੇ ਇਹਦੇ ਹਾਲਾਤ ਦੇਖ ਸਕਦੇ, ਘਰ ਦੇ ਹਾਲਾਤਾਂ ਤੋਂ ਤੁਹਾਨੂੰ ਜੱਜਮੈਂਟ ਹੋਏਗੀ ਕਿ ਕਿੰਨੀ ਜਿਹੜੀ ਘਰ ਦੀ ਹਾਲਾਤ ਮਾੜੇ ਆ। ਸੋ ਅ, ਪਰਿਵਾਰ ਵੱਲੋਂ ਵੀ ਜਿਹੜੀ ਹੈ, ਸਾਡੇ ਵੱਲੋਂ ਵੀ ਇਹ ਨਿਮਰਤਾ ਬੇਨਤੀ ਹੈ ਕਿ ਤੁਸੀਂ ਜਦੋਂ ਵੀ ਆਪਣੇ ਬੱਚਿਆਂ ਨੂੰ ਇੰਜੋਏ ਕਰਾਓ ਤਾਂ ਸਿਰਫ ਉਹਦੇ ਰੂਲ ਐਂਡ ਰੈਗੂਲੇਸ਼ਨ ਦੇਖੋ ਕਿ ਉਹ ਜਿਹੜੀ ਆ ਸੇਫਟੀ ਤੁਹਾਡੇ ਬੱਚੇ ਲਈ ਹੈ ਜਾਂ ਨਹੀਂ।